ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਜਗਦੇਵ ਖੁਰਦ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਮੇਜਰ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਗਾਵਾਂ ਸੂਈਆਂ ਤੁਹਾਨੂੰ ਦਿਖਾਵਾਂਗੇ ਤੇ ਦੋ ਤੁਹਾਨੂੰ ਗੱਭਣਾਂ ਦਿਖਾਉਣੀਆਂ, ਤੇ ਬਿਲਕੁਲ ਨਾਰਮਲ ਰੇਟ 'ਚ ਤੁਹਾਨੂੰ ਸਾਰੇ ਪਸ਼ੂ ਤੁਹਾਨੂੰ ਦਿਖਾਵਾਂਗੇ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਤੇ ਵੀਰ ਜੀ, ਨਾਮ ਦੱਸ ਦਿਓ ਇੱਕ ਵਾਰੀ ਫਿਰ ਆਪਣਾ।
ਨਾਮ ਵੀਰ ਜੀ ਮੇਜਰ ਜੀ, ਪਿੰਡ ਜਗਦੇਵ ਖੁਰਦ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ, ਤੇ ਫੋਨ ਨੰਬਰ ਵੀ ਬੋਲ ਦਿਓ ਇੱਕ ਵਾਰੀ।
ਨੰਬਰ ਹੈਗਾ ਅਠਾਨਵੇਂ ਸੱਤ ਸਤੱਤਰ ਬਿਆਸੀ ਚਾਰ ਪਚਵੰਜਾ।
ਠੀਕ ਹੈ।
ਹਾਂਜੀ।
ਤੇ ਸ਼ੁਰੂਆਤ ਫਿਰ ਆ ਤਾਜੀ ਸੂਈ ਤੋਂ ਹੀ ਕਰ ਲਈਏ।
ਤੇ ਦੂਜੇ ਸੂਏ ਵੈੜ ਜਰਸੀ ਕਲੋਸ ਸਾਹੀਵਾਲ ਜੀ।
ਠੀਕ ਹੈ ਜੀ, ਜਰਸੀ ਕ੍ਰੋਸ ਸਾਹੀਵਾਲ ਚ ਹੈ ਜਿਹੜੀ। ਥਣ ਬੜਾ ਲਾਜਵਾਬ ਜਿਹੜਾ ਇਹਦੇ ਕੋਲ ਆ, ਦੇਖ ਸਕਦੇ ਥਣਾਂ ਦਾ ਸਾਈਜ਼ ਗੈਪ ਜਿਹੜਾ ਇਹਦਾ ਕਾਫੀ ਚੰਗਾ ਹੈ।
ਕੱਲ ਸ਼ਾਮ। ਹਾਂਜੀ।
ਕਦੋਂ ਦੀ ਸੂਈ ਵੀਰ ਜੀ ਹੈ?
ਇਹ ਕੱਲ ਸ਼ਾਮ ਦੀ ਸੂਈ ਜੀ।
ਅੱਛਾ, ਕੱਲ ਸ਼ਾਮ ਦੀ ਸੂਈ ਆ।
ਹਾਂਜੀ, ਇੱਕੋ ਚਵਾਈ ਹੋਈ ਹੈ ਹਲੇ।
ਕਿੰਨਾ? ਅੱਛਾ ਜੀ, ਇੱਕੋ ਹੀ ਚਵਾਈ ਹੋਈ ਆ। ਕਿੰਨਾ ਕੁ ਦੁੱਧ ਚਵਾਈ ਜਾਊਗੀ ਇਹ?
ਇਹ ਇਹਨੇ ਚਵਾਇਆ ਜੇ, ਬੋਲਾ ਦਿੱਤਾ ਜੇ ਸ਼ਾ ਰਾਤੀ ਸਾਢੇ ਕੁ ਤਿੰਨ ਕਿਲੋ ਦਿੱਤਾ ਬਸ਼ੀਰ ਜਾ ਕੇ, ਤੇ ਦੁੱਧ ਚਵਾਈ ਜਾਊ ਤੇਰਾਂ ਚੌਦਾਂ ਕਿਲੋ।
ਠੀਕ ਹੈ, ਠੀਕ ਹੈ।
ਹਾਂਜੀ, ਬਾਕੀ ਠੰਡੀ ਠੁੰਡੀ ਬੜੀ ਜਾ ਕੇ।
ਤੋ ਤੋਰ ਦੋ ਇੱਕ ਵਾਰੀ। ਚਵਾਈ ਰੱਸੀ ਪਾ ਕੇ ਕਰ ਦੇਗੇ ਉਤਰਾ ਹੀ?
ਨਹੀਂ, ਉਦਾਂ ਭਲਾ ਕਰ ਲਓ, ਭਲਾ ਰੱਸੀ ਫੜਾ ਮਰਜ਼ੀ ਆਪਣੀ।
ਠੀਕ ਹੈ।
ਉਹ ਤਾਂ ਮੈਂ ਰੱਸੀ ਪਵਾਈ ਸੀ, ਉਹ ਕੋਈ ਗੱਲ ਹੀ ਨਹੀਂ। ਮੈਂ ਕਿਹਾ ਰੱਸੀ ਪਾ ਲਓ, ਰੱਸੀ ਦਾ ਫਾਇਦਾ।
ਬਾਕੀ ਥੱਲਿਓਂ ਚੰਗੀ ਬਣੀ ਆ। ਸਿੱਧੀ ਲੈ ਜਾ ਇੱਕ ਵਾਰੀ, ਥੋੜੀ ਤੋਰ ਦੋ। ਆ ਜਾ, ਲੈ ਆਇਓ। ਬਾਕੀ ਹੈਗੀ ਜਿਹੜੀ ਜਰਸੀ ਕ੍ਰੋਸ ਆ, ਕੱਦ ਕਾਠ ਬੇਲ ਇਹਦੀ ਚੰਗੀ ਆ। ਬਾਕੀ ਤਾਜੀ ਸੂਈ ਆ ਤੇ ਬਹੁਤੀ ਕੋਈ ਖਾਸ ਲੱਪੇ 'ਚ ਵੀ ਨਹੀਂ ਆ।
ਚੱਲ ਆ ਜਾ, ਬੱਚਾ ਵੀ ਕਰ
ਤੇ ਬੱਚਾ ਕੀ ਜੇ ਮਗਰ ਇਹਦੇ?
ਇਹ ਵੱਛੀ ਜੀ।
ਮਗਰ ਇਹਦੇ ਵੱਛੀ ਆ।
ਤਾਂ ਵੀਰ ਜੀ ਮਗਰ ਵੱਛੀ ਜੇ ਧਾਰਾ ਮਾਰ ਕੇ ਦਿਖਾ ਦਿੰਦੇ।
ਚਲੋ ਦਿਖਾ ਦਿਓ ਫਿਰ, ਠੰਡੀ ਸੀਲ ਦਾ ਪਤਾ ਲੱਗ ਜਾਂਦਾ।
ਹਾਂਜੀ।
ਤੇ ਮੁੱਲ ਇਹਦਾ ਆਪਾਂ ਦੱਸ ਹੀ ਦਈਏ।
ਮੁੱਲ ਵੀਰ ਜੀ ਬਤਾਲੀ ਹਜ਼ਾਰ ਕਰਦੇ ਜੀ।
ਅੱਛਾ, ਬਤਾਲੀ ਹਜ਼ਾਰ ਹੈ।
ਹਾਂਜੀ।
ਤੇ ਦੇਣੀ ਕਿੰਨੇ ਦੀ ਆਪਾਂ ਇਹ ਜੱਸ ਨੂੰ?
ਉਹ ਬਾਲਟੀ ਦਿਓ।
ਜਸਟ ਨੂੰ ਇੱਕ ਘੱਟ ਚਾਲੀ ਦੀ ਦੇ ਦਾਂਗੇ।
ਅੱਛਾ, ਚਾਲੀ ਚ ਹਜ਼ਾਰ ਛੱਡ ਦੋਗੇ।
ਹਾਂਜੀ।
ਚਲੋ ਮੌਕੇ ਤੇ ਹੋਰ ਕਰ ਦੋਗੇ?
ਹੋਰ ਮਾਨ ਤਾਨ ਕਰ ਦਾਂਗੇ ਵੀਰ ਭਰਾ ਕੋਈ ਫੋਨ ਕਰੇ।
ਕੋਈ ਫੋਨ ਲਾਵੇ ਇੱਕ ਵਾਰੀ ਹਨਾ, ਮੌਕੇ ਤੇ ਮਾਨਤਾਨ ਹੋ ਜਾਊਗਾ।
ਹਾਂਜੀ ਹਾਂਜੀ।
ਤੇ ਆ ਵੱਛੀ ਜਿਹੜੀ ਥੱਲੇ ਛੱਡਤੀ ਹੈ, ਅਜੇ ਪੂਰਾ ਦੁੱਧ ਚੁੰਗਣ ਦੀ ਨਹੀਂ ਜਾਂਚ ਵੱਛੀ ਨੂੰ। ਹਾਂ, ਦੇਖ ਸਕਦੇ ਥਣ ਦੇ ਲਾਗੇ ਤੋਂ ਦਿਖਾ ਦੋ ਚਵਾ ਫਿਰ ਇਹਦਾ। ਬਾਕੀ ਇਹ ਵੀ ਇਹਦੇ ਨਾਲ ਠੰਡੀ ਸੀਲ ਦਾ ਪਤਾ ਲੱਗ ਜਾਂਦਾ। ਇਹ ਆਪਾਂ ਦੇਖ ਸਕਦੇ ਬਿਲਕੁਲ ਖੱਟਾ ਪੋਲਾ ਜਿਹੜਾ ਹੈ। ਅਗਲੇ ਥਣਾਂ ਦਾ ਦਿਖਾ ਦੋ ਚਵਾ।
ਠੀਕ ਹੈ। ਬਾਕੀ ਆ ਦੇਖ ਸਕਦੇ ਬਿਲਕੁਲ ਪੀਲੇ ਰੰਗ ਦਾ ਹੀ ਬੋਲਾ ਜਿਹੜਾ। ਤੇ ਬਾਕੀ ਇਹ ਆ ਵੀ ਰੱਸੀ ਪਾਓ ਤੇ ਭਾਵੇਂ ਨਾ ਪਾਓ।
ਹਾਂਜੀ।
ਠੀਕ ਹੈ ਜੀ। ਤੇ ਹੁਣ ਆ ਗਈ ਆਪਣੇ ਕੋਲ ਦੂਸਰੇ ਨੰਬਰ ਤੇ ਗੱਭਣ ਆ ਜਿਹੜੀ। ਇਹ ਕਿੰਨੇ ਕੁ ਦੁੱਧ ਵਾਲੀ ਜੇ?
ਇਹ ਵੀਰ ਜੀ ਦਸ ਹਜ਼ਾਰ ਕਿਲੋ ਚਵਾਈ ਜਾਊ, ਬਾਰਾਂ ਕਿਲੋ।
ਅੱਛਾ, ਦਸ ਬਾਰਾਂ ਲੀਟਰ ਜਿਹੜਾ ਚਵਾਈ ਜਾਊਗੀ।
ਹਾਂਜੀ, ਪਹਿਲ ਪਹਿਲਣ ਵੱਛੀ ਜੇ।
ਅੱਛਾ ਜੀ, ਪਹਿਲਾ ਸੂਆ ਸੂਣਾ ਇਹਨੇ।
ਹਾਂਜੀ, ਠੰਡੀ। ਹਾਂਜੀ, ਬਾਕੀ ਠੰਡੀ ਸੀਲ ਬੜੀ ਜੀ।
ਕਿੰਨਾ ਕੁ ਲੈ ਜਾਊਗੀ ਟਾਈਮ?
ਇਹ ਵੀਰ ਜੀ ਵੀਹ ਦਿਨ ਲੈ ਜਾਊ ਹਾਲੇ।
ਤੋਰੋ ਫਿਰ ਇੱਕ ਵਾਰੀ ਇਹਨੂੰ।
ਇਹ ਕੀ ਤਰ੍ਹਾਂ ਦੇ ਬੰਨਿਆ ਗਿਆ
ਬਾਕੀ ਇਹ ਆ ਵੀ ਥਣ ਚੰਗਾ ਲੱਗਾ ਉਸ ਤਰ੍ਹਾਂ ਇਹਦੇ ਕੋਲ। ਅੱਜ ਲੈ ਆਇਓ ਜੀ। ਬਾਕੀ ਸੋਹਣੇ ਰੰਗ ਰੂਪ ਦੀ ਆ। ਜਿੱਦਣ ਤਿਆਰ ਹੋਈ ਥੱਲਿਓਂ ਚੰਗੀ ਤਿਆਰ ਹੋਣੀ ਆ। ਤੇ ਕਿੰਨਾ ਫਿਰ ਇਹਦਾ ਮੁੱਲ ਵੀਰ ਜੀ?
ਵੀਰ ਜੀ? ਜੇ ਤੁੰਦੀ ਤਿਆਰ ਫਿਰ ਵੱਛੀ ਚਾਲੀ ਹਜ਼ਾਰ ਦੀ।
ਹਾਂਜੀ।
ਹੁਣ ਵੀਰ ਜੀ ਤੋਕੜਾਂ ਦੇ ਭਾਅ ਦੇ ਦੇ, ਮੁੱਲ ਕਰਨ ਨੂੰ ਤੀਹ ਹਜ਼ਾਰ ਕਰਦੇ, ਅਠਾਈ ਹਜ਼ਾਰ ਦੀ ਦੇ ਦਾਂਗੇ।
ਕਿੰਨੇ ਦੀ? ਹਾਂਜੀ। ਅੱਛਾ, ਅਠਾਈ ਹਜ਼ਾਰ ਦੀ ਦੇ ਦੋਗੇ। ਚਲੋ ਮੌਕੇ ਤੇ ਮਾਨਤਾਨ ਹੋਰ ਕਰ ਦੋਗੇ।
ਹੋਰ ਕਰ ਦਾਂਗੇ ਮੈਂ।
ਤੇ ਆ ਥਣ ਇਹਦੇ ਵੀ ਦੇਖ ਸਕਦੇ ਲਾਗੇ ਤੋਂ।
ਬਾਕੀ ਠੰਡੀ ਸੀ।
ਠੀਕ ਹੈ ਜੀ। ਤੇ ਹੁਣ ਆ ਗਈ ਆਪਣੇ ਕੋਲ ਤੀਸਰੇ ਨੰਬਰ ਤੇ। ਇਹ ਬੱਚੇ ਤੋਂ ਬਿਨਾਂ ਜੇ?
ਇਹ ਬੱਚੇ ਤੋਂ ਬਿਨਾਂ ਨਹੀਂ।
ਠੀਕ ਹੈ।
ਹਾਂਜੀ,
ਤੇ ਆਹ ਦੇਖ ਸਕਦੇ ਹਵਾਨਾ ਇਹਦਾ ਲਾਗੇ ਤੋਂ। ਕਿੰਨਾ ਜੀ ਦੁੱਧ ਤਿਆਰ ਇਹਦੇ ਕੋਲ?
ਦੁੱਧ ਵੀ ਜੇ ਕੋਈ ਅੱਠ ਕਿਲੋ ਪੱਕਾ ਹੋਏਗਾ, ਪੱਕਾ ਅੱਠ ਕਿਲੋ ਹੈ, ਦੋ ਟਾਈਮ ਚੋ ਕੇ ਖੜੇ।
ਪੱਕਾ ਤਿਆਰ ਜੀ ਅੱਠ ਲੀਟਰ? ਤੋਰੋ ਫਿਰ ਇੱਕ ਵਾਰੀ ਇਹਨੂੰ। ਲੈ ਆਓ। ਦੁੱਧ ਅੱਠ ਲੀਟਰ ਜਿਹੜਾ ਕਹਿੰਦੇ ਕਿ ਹੈਗਾ ਇਹਦੇ ਕੋਲ।
ਧੱਕ ਵੀ ਜੀ ਥੋੜੀ ਜਿਹੀ ਗਾਂਹ ਰੱਖਦੀ ਚੱਡੇ ਦੀ।
ਠੀਕ ਆ।
ਹਾਂਜੀ, ਪਿੱਛੋਂ ਵਿਖਾਵਾ ਘਾਟ ਦਿਖਾਉਂਦੀ ਥੋੜੀ।
ਤੇ ਇੱਕ ਉਹ ਨਾਲ ਸਰੂ ਜਿਹਾ ਲੱਗਦਾ ਜੇ।
ਹਾਂ, ਇਹ ਸਰੂ ਚੱਲਦਾ ਜੀ। ਹਾਂਜੀ, ਹਾਂ, ਧਾਰਾ ਮਾਰ ਕੇ ਦਿਖਾ ਦਿੰਦੇ ਹਾਂ।
ਅੱਛਾ, ਉਹ ਚੱਲਦਾ ਜੇ? ਦਿਖਾ ਦਿਓ ਫਿਰ। ਉਹ ਸਿਮ ਦਾ ਜਿਹੜਾ ਵਾ ਨਾਲ ਉਹ ਵੀ ਦਿਖਾ ਦਿੰਦੇ ਤੁਹਾਨੂੰ। ਉਹ ਬਹਿਣੀ ਤੋਂ ਦੂਸਰੇ ਪਾਸੇ ਵਾਲੇ ਅਗਲੇ ਥਣ 'ਚ ਜਿਹੜਾ ਸਰੂ ਆ ਇਹਦਾ।
ਆ ਪਿਛਲੇ ਥਣਾਂ ਦਾ ਚਵਾ ਜੀ ਤੇ ਅਗਲੇ ਥਣਾਂ ਦਾ ਵੀ ਦਿਖਾ ਦਿਓ।
ਹਾਂ, ਸੱਚਾ ਚੱਲਦਾ।
ਆਹ ਦੇਖ ਸਕਦੇ ਉਹ ਸਰੂ ਜਿਹੜਾ ਚੱਲਦਾ, ਦੋ ਧਾਰਾਂ ਨਿਕਲਦੀਆਂ ਉਹਦੀਆਂ।
ਸਿੱਧੀਆਂ ਨਹੀਂ ਦੋ।
ਠੀਕ ਹੈ, ਬਸ ਹੁਣ ਆਹ ਖਤਮ ਹੋ ਚੱਲਿਆ ਉੱਚੋਂ ਤੇ। ਠੀਕ ਹੈ ਜੀ, ਚਲੋ ਜੋ ਵੀ ਆ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ।
ਬਾਕੀ ਵੀਰ ਜੀ ਧਾਰ ਸਿੱਧੀ ਬਾਲਟੀ 'ਚ ਹੀ ਆਉਂਦੀ ਜੀ।
ਠੀਕ ਆ, ਤੇ ਇਹਦਾ ਫਿਰ ਮੁੱਲ?
ਹਾਂਜੀ। ਮੁੱਲ ਕਰਨ ਵਿੱਚ ਵੀਹ ਹਜ਼ਾਰ ਕਰਦੇ ਜੀ।
ਅੱਛਾ, ਤੇ ਕਿੰਨੇ ਦੀ ਜੱਸ ਨੂੰ ਆਏ?
ਹਾਂਜੀ। ਸਤਾਰਾਂ ਹਜ਼ਾਰ ਦੀ ਦੇ ਦਾਂਗੇ।
ਸਤਾਰਾਂ ਹਜ਼ਾਰ ਦੀ।
ਹਾਂਜੀ।
ਤੇ ਦੁੱਧ ਅੱਠ ਕਿਲੋ ਹੈਗਾ ਪੱਕਾ?
ਪੱਕਾ, ਦੋ ਟਾਈਮ ਕੋ ਚੋ ਕੇ ਖੜੀ।
ਤੇ ਬਾਕੀ ਮੌਕੇ ਤੇ ਮਾਨਤਾਨ ਹੋਰ ਕਰ ਦੋਗੇ?
ਹੋਰ ਕਰ ਦਾਂਗੇ ਮਾਨਤਾਨ, ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਹੁਣ ਇੱਕ ਆ ਸਾਹੀਵਾਲ ਗਾਂ ਜੇ ਐਂਡ ਤੇ, ਇਹ ਗੱਭਣ ਆ ਜਿਹੜੀ, ਇਹ ਕਿੰਨੇ ਚਿਰ ਦੀ ਗੱਭਣ ਜੇ ਵੀਰ ਜੀ?
ਇਹ ਵੀ ਸੱਤਾਂ ਮਹੀਨਿਆਂ ਦੀ ਗੱਭਣ ਹੋਏਗੀ।
ਅੱਛਾ, ਸੱਤਾਂ ਮਹੀਨਿਆਂ ਦੀ ਗੱਭਣ ਆ।
ਹਾਂਜੀ, ਠੰਡੀ ਸੀਲ ਬੜੀ।
ਚੈੱਕ ਪਾਸ।
ਹਾਂਜੀ, ਚੈੱਕ ਪਾ ਜਾ ਵੇਖੋ।
ਠੀਕ ਹੈ ਜੀ, ਤੋਰੋ।
ਹਾਂਜੀ, ਫਰੇਜੀ ਆ ਹਿਸਾਬ ਨਾਲ।
ਠੀਕ ਹੈ, ਤੋਰੋ ਫਿਰ ਇੱਕ ਵਾਰੀ ਨੂੰ।
ਹਾਂਜੀ।
ਇਹ ਮਾਝੀ ਆ।
ਹੈਗੀ ਜਿਹੜੀ ਸਾਹੀਵਾਲ ਆ ਤੇ ਹੈਗੀ ਠੰਡੀ ਧੀਰੀ ਆ ਜਿਹੜੀ। ਅੱਜ ਲੈ ਆਓ। ਤੇ
ਇਹ ਵੀਰ ਜੀ ਸਾਡੇ ਘਰ ਦੀ ਵੱਛੀ ਪਾਲੀ।
ਅੱਛਾ, ਇਹ ਤੁਹਾਡੀ ਘਰ ਦੀ ਪਾਲੀ ਆ।
ਹਾਂਜੀ, ਪਹਿਲੇ ਸੂਏ ਨੇ ਦਸ ਬਾਰਾਂ ਕਿਲੋ ਦੁੱਧ ਚਵਾਇਆ ਘਰ ਹੀ।
ਠੀਕ ਹੈ, ਤਿਆਰ ਕੀ ਕਿੰਨਾ ਕੁ ਚਵਾਈ ਜਾਊਗੀ?
ਹਾਂਜੀ। ਐਤਕੀ ਤੇਰਾਂ ਚੌਦਾਂ ਕਿਲੋ ਚਵਾਈ ਜਾਏਗੀ।
ਠੀਕ ਆ, ਬਾਕੀ ਇਹ ਆ ਵੀ ਦੋ ਮਹੀਨੇ ਸਾਂਭਣੀ ਪੈਣੀ ਕਿਸੇ ਨੂੰ ਹਨਾ, ਤੇ ਉਸ ਹਿਸਾਬ ਨਾਲ ਸਾਂਭ ਛੱਡ ਕੇ ਮੁੱਲ ਕਰ ਦੋਗੇ ਇਹਦਾ?
ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਕਿੰਨਾ ਮੁੱਲ ਕਰ ਦੋਗੇ ਇਹਦਾ?
ਮੁੱਲ ਕਰਨ ਨੂੰ ਇਹਦਾ ਅਠਾਰਾਂ ਹਜ਼ਾਰ ਕਰਦੇ ਜੀ।
ਅੱਛਾ, ਕਿੰਨੇ ਦੀ? ਸਤਾਰਾਂ ਦੀ ਹੋ ਜਾਊਗੀ?
ਸਾਢੇ ਸੋਲਾਂ ਦੇ ਦਾਂਗੇ।
ਅੱਛਾ, ਸਾਢੇ ਸੋਲਾਂ ਦੀ ਦੇ ਦੋਗੇ।
ਹਾਂਜੀ।
ਠੀਕ ਹੈ ਜੀ, ਤੇ
ਹੋਰ ਦਾ ਮਾਨ ਤਾਨ ਕਰ ਦਾਂਗੇ ਵੀਰ ਭਰਾ ਕੋਈ ਫੋਨ ਕਰੇ।
ਠੀਕ ਹੈ ਜੀ, ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਹੈ?
ਹਾਂਜੀ। ਬਸ ਵੀਰ ਜੀ।
ਬਾਕੀ ਇਹ ਆ ਵੀ ਤੁਹਾਡੇ ਘਰੋਂ ਕੋਈ ਤਸੱਲੀ ਕਰਕੇ ਨਾ, ਚਵਾਈ ਕਰਕੇ, ਪਾਸ ਕਰਕੇ।
ਆ ਦੋ ਟਾਈਮ ਕੋ ਚੋ ਕੇ ਖੜੇ, ਆਪਣੀਆਂ ਪਾਸ ਕਰਕੇ ਖੜੇ।
ਠੀਕ ਹੈ। ਆ ਜਿਹੜੀ ਘਰ ਦੀ ਗਾਂ ਇਹਨਾਂ ਦੇ ਤੇ ਬਾਕੀ ਜਿਹੜੀਆਂ ਲਿਆਂਦੀਆਂ ਵਾ, ਬਾਕੀ ਆਪਣੀ ਸਮਝ ਨਾਲ ਵੇਖ ਚਾਖ ਕੇ ਤਸੱਲੀ ਕਰਕੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੋ ਜੀ।